ਕੁਛ ਕਈ ਵਾਰ ਨਿਰਾਸ਼ ਬੈਠੇ ਹੁੰਦੇ ਆ, ਕੁਝ ਕੰਮਾਂ ਤੋਂ ਨਿਰਾਸ਼ ਬੈਠ ਜਾਂਦੇ ਆ। ਤਾਂ ਮੈਂ ਚਾਹਿਆ ਵੀ ਚਲੋ ਇਹਨਾਂ ਸਾਥੀਆਂ ਨੂੰ ਪਾਰਟੀ ਨਾਲ ਪੱਕੇ ਜੋੜਨ ਵਾਸਤੇ, ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਪਾ- ਪੰਜਾਬ ਦੇ ਪ੍ਰਧਾਨ ਦੇ ਨਾਲ ਸਾਨੂੰ ਮੁਲਾਕਾਤ ਕਰਨੀ ਚਾਹੀਦੀ ਹੈ। ਪੰਜਾਬ ਦੇ ਵਿੱਚ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵਰਗੇ ਆਗੂ, ਲੀਡਰ, ਵਰਕਰ ਲੱਭਣੇ ਬਹੁਤ ਔਖੇ ਆ, ਜਿਹੜੇ ਮੈਂ ਸਮਝਦਾ ਮੇਰੇ ਵਰਗੇ ਨਿਮਾਣੇ ਦਾ ਹੀ ਮਾਣ ਸਤਿਕਾਰ ਕਰਦੇ ਆ। ਜਦੋਂ ਵੀ ਕੋਈ ਸਾਥੀ ਜਾਂਦਾ ਆ, ਪੂਰੀ ਉਹਦੀ ਗੱਲਬਾਤ ਸੁਣਦੇ ਆ। ਕੋਈ ਪੰਜਾਬ ਦੇ ਵਿੱਚ ਵਰਕਰ ਸਾਥੀ ਮਿਲਣਾ ਚਾਹਵੇ ਵੀ ਜੇ ਉਹਦੇ ਇਲਾਕੇ ਦੇ ਵਿੱਚ ਉਹਦੀ ਸੁਣਵਾਈ ਨਹੀਂ ਹੁੰਦੀ ਜਾਂ ਉਹਨੂੰ ਇਗਨੋਰ ਕੀਤਾ ਜਾਂਦਾ ਹੈ, ਉਹਦੇ ਕੰਮ ਦੀ ਕਦਰ ਨਹੀਂ ਕੀਤੀ ਜਾਂਦੀ, ਤਾਂ ਪਾਰਟੀ ਪ੍ਰਧਾਨ ਨੂੰ ਮਿਲੋ ਜਾਂ ਪੰਜਾਬ ਦੇ ਪ੍ਰਧਾਨ ਨੂੰ। ਗੱਲ ਇਹ ਹੈ ਵੀ ਜੇ ਆਪਾਂ ਮੈਂ ਪੰਜਾਬ ਦੇ ਕੁਛ ਆਗੂਆਂ ਦੀ ਗੱਲ ਕਰੀਏ, ਪ੍ਰਧਾਨ ਕਿਹਨੂੰ ਕਿਹਨੂੰ ਖੁਸ਼ ਕਰੇਗਾ? ਜੇ ਤੁਸੀਂ ਸਹੀ ਗੱਲ ਸੁਣੋ ਤੇ ਸਾਰੀ ਦੁਨੀਆ ਤਾਂ ਰੱਬ ਨੂੰ ਖੁਸ਼ ਕਰ ਸਕਦਾ, ਕਿਉਂਕਿ ਹਰ ਸਟੇਜ ਤੋਂ ਉਹ ਗੱਲ ਕਹਿੰਦੇ ਆ ਵੀ ਮੈਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ, ਵੀ ਬਹੁਤ ਕੁਝ ਦਿੱਤਾ ਮੈਨੂੰ ਪਾਰਟੀ, ਇੱਜ਼ਤ ਮਾਣ ਦਿੱਤਾ, ਮਾਨ ਸਤਿਕਾਰ ਸਭ ਕੁਝ ਦਿੱਤਾ, ਤੇ ਉਹ ਗਾਂਹ ਉਸੇ ਤਰੀਕੇ ਨਾਲ ਵਰਕਰ ਮਾਨ ਸਤਿਕਾਰ ਕਰਦੇ ਵੀ ਆ। ਬਾਕੀ ਜਿੱਥੇ ਚਾਰ ਭਾਂਡੇ ਮਾੜੇ ਮੋਟੇ ਖੜਕਦੇ ਰਹਿੰਦੇ ਨੇ, ਕੋਈ ਏਡੀ ਗੱਲ ਨਹੀਂ। ਉਹ ਪੰਜਾਬ ਦੀ ਇਲੈਕਸ਼ਨ ਜਿਹੜੀ ਆ congress ਪਾਰਟੀ ਵੱਲੋਂ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਲੜੀ ਜਾਵੇਗੀ ਔਰ ਪਾਰਟੀ ਮਜ਼ਬੂਤ ਹੋਵੇਗੀ। ਪੰਜਾਬ 'ਚ ਸਰਕਾਰ ਜਿਹੜੀ ਆ ਉਹ congress ਦੀ ਬਣੇਗੀ।
ਹਾਂਜੀ ਪ੍ਰਧਾਨ ਜੀ, ਬੀਤੇ ਦਿਨ ਹੀ ਤੁਹਾਡੀ ਪੰਜਾਬ ਪ੍ਰਧਾਨ ਅ, ਰਾਜਾ ਵੜਿੰਗ ਜੀ ਨਾਲ ਅ, ਮੁਲਾਕਾਤ ਹੋਈ ਹੈ। ਕਿਸ ਤਰ੍ਹਾਂ ਦੀ ਜਿਹੜੀ ਮੁਲਾਕਾਤ ਰਹੀ ਹੈਗੀ ਉਹ?
ਲਗਭਗ ਦੋ ਦਿਨ ਪਹਿਲਾਂ ਅਸੀਂ ਪ੍ਰਧਾਨ ਜੀ ਨਾਲ ਮੁਲਾਕਾਤ ਕੀਤੀ, ਕਿਉਂਕਿ ਮੈਂ ਜ਼ਿਆਦਾਤਰ ਇਲਾਕੇ 'ਚ ਘੁੰਮਦਾ ਰਹਿੰਦਾ। ਕੁਛ ਇਲਾਕੇ, ਕੁਝ ਲੋਕ ਜਿਹੜੇ ਸਾਥੀ ਪਾਰਟੀ ਦੇ ਵਰਕਰ ਲੰਬੇ ਸਮੇਂ ਤੋਂ ਪਾਰਟੀ 'ਚ ਵਰਕ ਕਰ ਰਹੇ ਆ, ਕੁਛ ਕਈ ਵਾਰ ਨਿਰਾਸ਼ ਬੈਠੇ ਹੁੰਦੇ ਆ, ਕੁਝ ਕੰਮਾਂ ਤੋਂ ਨਿਰਾਸ਼ ਬੈਠ ਜਾਂਦੇ ਆ। ਤਾਂ ਮੈਂ ਚਾਹਿਆ ਵੀ ਚਲੋ ਇਹਨਾਂ ਸਾਥੀਆਂ ਨੂੰ ਪਾਰਟੀ ਨਾਲ ਪੱਕੇ ਜੋੜਨ ਵਾਸਤੇ, ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਪਾ- ਪੰਜਾਬ ਦੇ ਪ੍ਰਧਾਨ ਦੇ ਨਾਲ ਸਾਨੂੰ ਮੁਲਾਕਾਤ ਕਰਨੀ ਚਾਹੀਦੀ ਹੈ। ਤਾਂ ਮੈਂ ਇਸ ਸੰਬੰਧ ਵਿੱਚ ਸਾਥੀਆਂ ਨੂੰ ਚੰਡੀਗੜ੍ਹ ਵਿਖੇ ਲੈ ਗਿਆ। ਪੰਜਾਬ ਪ੍ਰਧਾਨ ਜੀ ਨਾਲ ਸਾਡੀ ਮੀਟਿੰਗ ਹੋਈ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨਾਲ। ਬੜੇ ਖੁੱਲ੍ਹੇ ਸੁਭਾਅ ਦੇ ਆ ਔਰ ਪੰਜਾਬ ਦੇ ਹਿੱਤਾਂ ਵਿੱਚ, ਪਾਰਟੀ ਹਿੱਤਾਂ ਵਿੱਚ ਔਰ ਵਧੀਆ ਵਰਕ ਕਰਦੇ ਆ। ਪੰਜਾਬ ਦੇ ਵਿੱਚ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵਰਗੇ ਆਗੂ, ਲੀਡਰ, ਵਰਕਰ ਲੱਭਣੇ ਬਹੁਤ ਔਖੇ ਆ, ਜਿਹੜੇ ਮੈਂ ਸਮਝਦਾ ਮੇਰੇ ਵਰਗੇ ਨਿਮਾਣੇ ਦਾ ਹੀ ਮਾਣ ਸਤਿਕਾਰ ਕਰਦੇ ਆ। ਜਦੋਂ ਵੀ ਕੋਈ ਸਾਥੀ ਜਾਂਦਾ ਆ, ਪੂਰੀ ਉਹਦੀ ਗੱਲਬਾਤ ਸੁਣਦੇ ਆ, ਮਾਣ ਸਤਿਕਾਰ ਕਰਦੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਵੀ ਪੰਜਾਬ ਦੇ ਵਿੱਚ ਹੋਰ ਵੀ ਜ਼ਿਆਦਾ ਪਾਰਟੀ ਜਿਹੜੀ ਆ ਰਾਜਾ ਵੜਿੰਗ ਜੀ ਦੇ ਨਾਲ ਮਜ਼ਬੂਤ ਹੋਵੇਗੀ।
ਪ੍ਰਧਾਨ ਜੀ, ਅਕਸਰ ਜਿਹੜੇ ਵਰਕਰਾਂ ਨੂੰ ਪਾਰਟੀਆਂ ਵੱਲੋਂ ਕਈ ਵਾਰੀ ਅਣਗੌਲੇ ਕਰ ਦਿੱਤਾ ਜਾਂਦਾ ਵਾ, ਪਰ ਤੁ- ਤੁਹਾਡੀ ਜਿਹੜੀ ਇੱਕ ਸ਼ਖਸੀਅਤ ਖਾਸੀਅਤ ਦੇਖੀ ਹੈ ਕਿ ਤੁਸੀਂ ਬਹੁਤ ਜਲਦੀ ਹੀ ਜਿਹੜੀ ਇੱਕ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਨਾਲ ਮੁਲਾਕਾਤ ਕਰਕੇ ਇੱਕ ਵੱਖਰੀ ਜਿਹੜੀ ਛਾਪ ਛੱਡੀ, ਕਿਸ ਤਰ੍ਹਾਂ ਦੇ ਤੁਸੀਂ?
ਉਹ ਇਸ ਤਰ੍ਹਾਂ ਜੀ, ਮੈਂ ਆਲਰੇਡੀ ਪੰਜਾਬ ਦੇ ਵਿੱਚ ਸਟੇਟ ਕੋਆਰਡੀਨੇਟਰ ਹਾਂ ਐਸਸੀ ਡਿਪਾਰਟਮੈਂਟ ਵੱਲੋਂ ਪੰਜਾਬ ਦਾ। ਉਹਦੇ ਤਹਿਤ ਮੇਰੀ ਲੋਕ ਸਭਾ ਦੇ ਵਿੱਚ ਪਿੱਛੇ ਜਿਹੜੀ ਲੋਕ ਸਭਾ ਆਪਣੀ ਹੋਈ ਆ ਬਾਈ ਦੇ ਵਿੱਚ, ਮੇਰੀ ਪ੍ਰਧਾਨ ਜੀ ਦੇ ਲੁਧਿਆਣਾ ਵਿਖੇ ਮੇਰੀ ਡਿਊਟੀ ਲੱਗੀ ਸੀ। ਲਗਾਤਾਰ ਮੈਂ ਇੱਕ ਮਹੀਨਾ ਉੱਥੇ ਪੂਰੀ ਆਪਣੀ ਡਿਊਟੀ ਨਿਭਾਈ, ਸੇਵਾ ਨਿਭਾਈ ਆ। ਉੱਥੇ ਵੀ ਪ੍ਰਧਾਨ ਜੀ ਨਾਲ ਮੁਲਾਕਾਤਾਂ ਹੋਈਆਂ, ਗੱਲਾਂ ਬਾਤਾਂ ਹੋਈਆਂ, ਵਿਚਾਰਾਂ ਹੋਈਆਂ। ਤੇ ਚਲੋ ਲੀਡਰ ਤਾਂ ਉਹੀ ਹੁੰਦਾ ਜਿਹੜਾ ਵਰਕਰ ਦਾ ਧਿਆਨ ਰੱਖਦਾ, ਤੇ ਪ੍ਰਧਾਨ ਜੀ ਦੇ ਧਿਆਨ 'ਚ ਸੀ, ਮੈਂ ਉੱਥੇ ਵਰਕ ਕੀਤਾ। ਤੇ ਚਲੋ ਜਦੋਂ ਵਰਕ ਕੀਤਾ ਤੇ ਵਰਕਰ ਨਿਗਾਹ 'ਚ ਹੁੰਦਾ ਆ, ਉਹਦੇ ਤਹਿਤ ਮੈਂ ਉਸ ਤੋਂ ਬਾਅਦ ਵੀ ਦੋ ਚਾਰ ਮਿਲਣ ਦੀ ਕੋਸ਼ਿਸ਼ ਕੀਤੀ ਆ ਔਰ ਪ੍ਰਧਾਨ ਜੀ ਬੜੇ ਵਧੀਆ ਤਰੀਕੇ ਨਾਲ ਮਿਲ ਕੇ ਸਾਨੂੰ ਹੌਸਲਾ ਦਿੱਤਾ ਵੀ ਆਪਾਂ ਪਾਰਟੀ ਨੂੰ ਮਜ਼ਬੂਤ ਕਰਨਾ, ਤੇ ਸਾਡਾ ਵੀ ਮਨ ਹੋਰ ਮਜ਼ਬੂਤ ਹੋਇਆ। ਤੇ ਮੈਂ ਉਸ ਗੱਲ ਨੂੰ ਲੈ ਕੇ ਇਲਾਕੇ ਦੇ ਵਰਕਰਾਂ 'ਚ ਗੱਲ ਦੱਸੀ ਆ ਵੀ ਪ੍ਰਧਾਨ ਜੀ ਬਹੁਤ ਵਧੀਆ ਬੰਦੇ ਆ ਔਰ ਐਸੇ ਹੀ ਪਾਰਟੀ ਦੇ ਪ੍ਰਧਾਨ ਪੰਜਾਬ ਦੇ ਚਾਹੀਦੇ ਜਿੱਦਾਂ ਸਰਦਾਰ ਰਾਜਾ ਅਮਰ ਰਾਜਾ ਵੜਿੰਗ ਜੀ ਆ, ਠੀਕ ਹੈ ਜੀ। ਤਾਂ ਮੈਂ ਉਸ ਤਰੀਕੇ ਨਾਲ ਲੋਕਾਂ ਨੂੰ ਡੈਲੀਗੇਸ਼ਨ ਬਣਾ ਕੇ ਲੈ ਕੇ ਗਿਆ ਔਰ ਉਹ ਪ੍ਰਧਾਨ ਜੀ ਨੇ ਪੂਰੀ ਗੱਲਬਾਤ ਸੁਣੀ, ਜਿਹੜੇ ਦੋ ਇੱਕ ਦੋ ਲੋਕਾਂ ਦੀਆਂ ਮੁਸ਼ਕਲਾਂ ਸੀਗੀਆਂ ਮੌਕੇ ਦਾ ਹੱਲ ਵੀ ਕੀਤਾ। ਤੇ ਐਸੇ ਆਗੂ ਦੀ ਲੋੜ ਹੈਗੀ ਆ। ਨਜ਼ਦੀਕੀਆਂ ਵਰਕਰ ਵਧਾਉਣਾ ਚਾਹਵੇ ਤਾਂ ਵੱਧਦੀਆਂ। ਦੇਖੋ ਪਾਰਟੀ ਵਾਸਤੇ ਸਮਾਂ ਕੱਢਣਾ ਪੈਂਦਾ, ਤਨਦੇਹੀ ਦੇ ਨਾਲ। ਸਭ ਤੋਂ ਵੱਡੀ ਗੱਲ ਹੈ ਮੇਰੇ ਪਰਿਵਾਰ ਦੇ ਵਿੱਚ ਮੇਰੇ ਬੱਚੇ, ਮੇਰੀ ਵਾਈਫ, ਉਹ ਖੁਦ ਚਾਹੁੰਦੇ ਲੋਕਾਂ 'ਚ ਕੰਮ ਕਰੋ। ਜਦੋਂ ਪਰਿਵਾਰ ਕਵੇ ਤੇ ਫਿਰ ਬੰਦਾ ਆਪਣੇ ਆਪ ਕੰਮ ਕਰਦਾ ਤੇ ਲੋਕ ਚਾਹੁੰਦੇ ਆ ਕੰਮ।
ਪ੍ਰਧਾਨ ਜੀ, ਅਕਸਰ ਦੇਖਿਆ ਕਿ ਜਿੱਦਾਂ ਕਿ ਇਹੋ ਜਿਹੇ ਮੀਟਿੰਗਾਂ ਤੇ ਜਲਦੀ ਹੁੰਦੀਆਂ ਨਹੀਂ ਆਮ ਵਰਕਰ ਦੀ, ਜਿੱਦਾਂ ਲਾ ਲਓ ਕਿ ਤੁਸੀਂ ਹੈ ਨਾ ਕੀਤੀਆਂ ਕਿ ਵੱਡੇ ਵੱਡੇ ਲੀਡਰਾਂ ਦੀ ਇਸ ਤਰ੍ਹਾਂ ਦੀ ਮੀਟਿੰਗਾਂ ਹੁੰਦੀਆਂ, ਪਰ ਤੁਸੀਂ ਜਿਹੜੀ ਇਹ ਵੱਖਰੀ ਮੀਟਿੰਗ ਜਿਹੜੀ ਕਿਸ ਤਰ੍ਹਾਂ ਅ, ਅ, ਕੀਤੀ ਉਹਨਾਂ ਦੇ ਨਾਲ?
ਇਹ ਤੁਹਾਡਾ ਸਵਾਲ ਹੈ ਵੀ ਸਹੀ ਆ, ਪਰ ਸਾਡੇ congress ਦੇ ਵਿੱਚ ਐਸੀ ਗੱਲ ਨਹੀਂ ਹੈਗੀ। ਤੁਸੀਂ ਜਦੋਂ ਵੀ ਮਿਲਣਾ ਚਾਹੋ, ਜਿਵੇਂ ਪ੍ਰਧਾਨ ਜੀ ਜ਼ਿਆਦਾਤਰ ਸਮਾਂ ਹੁੰਦਾ ਕਿ ਸੋਮਵਾਰ ਜਾਂ ਮੰਗਲਵਾਰ ਦੋ ਦਿਨ ਚੰਡੀਗੜ੍ਹ ਜਾਣਾ, ਉੱਥੇ ਮਿਲਣਾ ਇਹ ਵਰਕਰਾਂ ਨੂੰ, ਕਿਉਂਕਿ ਪ੍ਰਧਾਨ ਜੀ ਦੇਖੋ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਗਿੱਦੜਬਾਹਾ ਦੇ ਤੇ ਲੁਧਿਆਣਾ ਆਪਣੀ ਕੰਸਟੀਚੁਐਂਸੀ ਦੇਖਦੇ, ਦਿੱਲੀ ਮੀਟਿੰਗ ਉਹ ਵੀ ਜਾਣਾ ਉਹਨਾਂ ਨੇ, ਠੀਕ ਹੈ ਜੀ, ਚੰਡੀਗੜ੍ਹ ਵੀ ਰਹਿਣਾ, ਪੂਰੇ ਪੰਜਾਬ ਨੂੰ ਦੇਖਣਾ। ਤੇ ਦੋ ਦਿਨ ਮੇਰੇ ਖਿਆਲ ਹਫ਼ਤੇ ਦੇ ਵਿੱਚ ਉਹ ਚੰਡੀਗੜ੍ਹ ਬਹਿੰਦੇ ਵੀ ਆ, ਵਰਕਰ ਮਿਲਦੇ ਵੀ ਆ। ਕੋਈ ਵੀ ਸਾਥੀ ਚਾਹਵੇ ਜਾ ਕੇ ਮਿਲਣਾ ਆ ਤੇ ਆਪਣੇ ਦਸ ਬੰਦੇ, ਪੰਜ ਬੰਦੇ, ਦੋ ਬੰਦੇ ਜਾ ਕੇ ਪ੍ਰਧਾਨ ਜੀ ਮਿਲਦੇ ਆ, ਕੋਈ ਐਸੀ ਗੱਲ ਨਹੀਂ ਹੈਗੀ। ਅੰਦਰ ਸਲਿੱਪ ਭੇਜੋ, ਪ੍ਰਧਾਨ ਜੀ ਪੂਰੀ ਗੱਲਬਾਤ ਸੁਣਦੇ ਆ, ਕੋਈ ਐਸੀ ਗੱਲ ਤਾਂ ਹੈ ਨਹੀਂ ਕੋਈ ਸਪੈਸ਼ਲ ਮੇਰੀ ਗੱਲ ਆ। ਕੋਈ ਪੰਜਾਬ ਦੇ ਵਿੱਚ ਵਰਕਰ ਸਾਥੀ ਮਿਲਣਾ ਚਾਹਵੇ ਵੀ ਜੇ ਉਹਦੇ ਇਲਾਕੇ ਦੇ ਵਿੱਚ ਉਹਦੀ ਸੁਣਵਾਈ ਨਹੀਂ ਹੁੰਦੀ ਜਾਂ ਉਹਨੂੰ ਇਗਨੋਰ ਕੀਤਾ ਜਾਂਦਾ ਹੈ, ਉਹਦੇ ਕੰਮ ਦੀ ਕਦਰ ਨਹੀਂ ਕੀਤੀ ਜਾਂਦੀ, ਤਾਂ ਪਾਰਟੀ ਪ੍ਰਧਾਨ ਨੂੰ ਮਿਲੋ ਜਾਂ ਪੰਜਾਬ ਦੇ ਪ੍ਰਧਾਨ ਨੂੰ, ਪੂਰੀ ਸੁਣਵਾਈ ਹੁੰਦੀ। ਮੈਂ ਤਾਂ ਇਹ ਗੱਲ ਸਮਝਦਾ, ਮੈਂ ਤਾਂ ਜਿੰਨੇ ਵਾਰੀ ਮਿਲਿਆ ਪੂਰੀ ਗੱਲਬਾਤ ਸੁਣੀ ਆ। ਪਿੱਛੇ ਫਗਵਾੜੇ ਰੈਲੀ ਸੀ, ਉਦੋਂ ਬੈਠ ਕੇ ਸਾਡੀ ਗੱਲ ਹੋਈ ਆ, ਬੜਾ ਸਤਿਕਾਰ ਕਰਦੇ ਪ੍ਰਧਾਨ ਜੀ। ਮੈਂ ਨਹੀਂ ਸਮਝਦਾ ਵੀ ਇੱਦਾਂ ਪ੍ਰਧਾਨ ਜੀ ਕੋਈ ਆਮ ਗੱਲ ਸੁਣਦੇ, ਲੇਕਿਨ ਜੋ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਲੋਕਾਂ 'ਚ ਵਿਚਰਦੇ ਆ, ਇੱਦਾਂ ਦਾ ਬਹੁਤ ਔਖਾ ਕੰਮ ਆ, ਲੇਕਿਨ ਬਹੁਤ ਵਧੀਆ ਤਰੀਕੇ ਨਾਲ ਵਿਚਰਦੇ ਹੈ ਤੇ ਸਾਨੂੰ ਉਹਨਾਂ ਦਾ ਮਾਣ ਕਰਨਾ ਚਾਹੀਦਾ। ਵਧੀਆ।
congress ਵਿੱਚ ਹੀ ਕੁਛ ਇਹੋ ਜਿਹੇ ਲੀਡਰ ਨੇ ਜਿਹੜੇ ਪ੍ਰਧਾਨ ਰਾਜਾ ਵੜਿੰਗ ਦਾ ਜਿਹਦਾ ਵਿਰੋਧ ਵੀ ਕਰਦੇ ਆ ਤੇ ਕਈਆਂ ਨੂੰ ਚੰਗੇ ਵੀ ਨਹੀਂ ਲੱਗਦੇ, ਪਰ ਤੁਹਾਡੀ ਨਿਗਾਹ ਦੇ ਵਿੱਚ ਉਹਨਾਂ ਦੀ ਕੀ ਖਾਸੀਅਤ ਹੈਗੀ, ਕੀ ਜਗ੍ਹਾ ਕੀ ਹੈਗੀ?
ਨਹੀਂ, ਮੈਂ ਤਾਂ ਦੇਖੋ ਜੀ ਇਸ ਬਾਰੇ ਤਾਂ ਨਹੀਂ ਕੁਝ ਕਹਿਣਾ ਚਾਹੁੰਦਾ। ਦੇਖੋ ਜਿਹੜੀ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਹੈਗੀ ਆ, ਮੈਂ ਖਾਸ ਗੱਲ ਤੁਹਾਨੂੰ ਦੱਸ ਦੇਣਾ ਚਾਹੁੰਦਾ, ਉਹ ਇੱਕ ਕਦਮ ਪਾਰਟੀ ਹਾਈ ਕਮਾਂਡ ਤੋਂ ਬਗੈਰ ਨਹੀਂ ਚੁੱਕਦੇ, ਕਦੀ ਕਿਸੇ ਗੱਲ ਦੀ ਉਹ ਕਾਹਲੀ ਨਹੀਂ ਕਰਦੇ, ਵਰਕਰ ਦੀ ਗੱਲ ਸੁਣਦੇ ਆ। ਗੱਲ ਇਹ ਆ ਵੀ ਜੇ ਆਪਾਂ ਮੈਂ ਪੰਜਾਬ ਦੇ ਕੁਛ ਆਗੂਆਂ ਦੀ ਗੱਲ ਕਰੀਏ, ਪ੍ਰਧਾਨ ਕਿਹਨੂੰ ਕਿਹਨੂੰ ਖੁਸ਼ ਕਰੇਗਾ? ਜੇ ਤੁਸੀਂ ਸਹੀ ਗੱਲ ਸੁਣੋ ਤੇ ਸਾਰੀ ਦੁਨੀਆ ਤਾਂ ਰੱਬ ਨੂੰ ਖੁਸ਼ ਕਰ ਸਕਦਾ, ਠੀਕ ਹੈ ਜੀ। ਇਸ ਕਰਕੇ ਆਪਣਾ ਕੰਮ ਕਰਦੇ ਰਹਿਣਾ ਚਾਹੀਦਾ ਹੈ, ਮਸਤ ਹਾਥੀ ਚਾਲ ਚੱਲਦੇ ਰਹਿਣਾ ਚਾਹੀਦਾ। ਜੇ ਰਾਜਾ ਵੜਿੰਗ ਨੇ ਕੰਮ ਕੀਤਾ ਤੇ ਦੋ ਹਜ਼ਾਰ ਬਾਈ ਦੇ ਵਿੱਚ ਰਿਜ਼ਲਟ ਆ, ਸੱਤ ਸੀਟਾਂ ਜਿੱਤੀਆਂ, ਆਪਾਂ ਇਹਨੂੰ ਇਗਨੋਰ ਨਹੀਂ ਕਰ ਸਕਦੇ। ਜੇ ਮੈਂ ਸੱਤਾਂ ਜਾਂ ਤਿੰਨ ਹੁੰਦੀਆਂ ਤਾਂ ਆਪਾਂ ਕਹਿੰਦੇ ਰਾਜਾ ਵੜਿੰਗ ਨੇ ਕੰਮ ਨਹੀਂ ਕੀਤਾ, ਵੀ ਰਾਜਾ ਵੜਿੰਗ ਨੇ ਕੰਮ ਕੀਤਾ, ਲੋਕ ਚਾਹੁੰਦੇ, ਲੋਕ ਪਸੰਦ ਕਰਦੇ ਆ। ਕਿੱਥੋਂ ਆ ਕੇ ਕਿੱਥੇ ਆ ਕੇ ਇਲੈਕਸ਼ਨ ਲੜੀ ਆ, ਠੀਕ ਹੈ ਜੀ। ਰਾਹੁਲ ਗਾਂਧੀ ਜੀ ਨੇ ਕਿਹਾ ਤੂੰ ਇੱਥੋਂ ਇਲੈਕਸ਼ਨ ਲੜੀ, ਉਹ ਕਹਿੰਦੇ ਲੜਨੀ ਆ ਜੀ, ਕੋਈ ਗੱਲ ਨਹੀਂ। ਉਹ ਖੁਦ ਕਹਿੰਦੇ ਆ। ਤੁਸੀਂ ਜਿਹੜੀ ਗੱਲ ਕੀਤੀ ਹੈ ਵਰਕਰ ਦਾ, ਵਰਕਰ ਦਾ ਮਾਣ ਉਹ ਕਿਉਂ ਕਰਦੇ ਆ? ਕਿਉਂਕਿ ਹਰ ਸਟੇਜ ਤੋਂ ਉਹ ਗੱਲ ਕਹਿੰਦੇ ਆ ਵੀ ਮੈਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ ਵੇ, ਬਹੁਤ ਕੁਝ ਦਿੱਤਾ ਮੈਨੂੰ ਪਾਰਟੀ, ਇੱਜ਼ਤ ਮਾਣ ਦਿੱਤਾ, ਮਾਨ ਸਤਿਕਾਰ ਸਭ ਕੁਝ ਦਿੱਤਾ, ਤੇ ਉਹ ਗਾਂਹ ਉਸੇ ਤਰੀਕੇ ਨਾਲ ਵਰਕਰ ਮਾਨ ਸਤਿਕਾਰ ਕਰਦੇ ਵੀ ਆ। ਬਾਕੀ ਜਿੱਥੇ ਚਾਰ ਭਾਂਡੇ ਮਾੜੇ ਮੋਟੇ ਖੜਕਦੇ ਰਹਿੰਦੇ ਨੇ, ਕੋਈ ਏਡੀ ਗੱਲ ਨਹੀਂ, ਉਹ ਨਾਰਮਲ ਜਿਹੀ ਗੱਲ ਹੈ।
ਪ੍ਰਧਾਨ ਜੀ, ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਰਾਜਾ ਵੜਿੰਗ ਜੀ ਦੀ ਪ੍ਰਧਾਨਗੀ ਹੇਠ ਕਿਸ ਤਰ੍ਹਾਂ ਦੇਖਦੇ ਤੁਸੀਂ?
ਦੇਖੋ ਜੀ, ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਹਾਂ, ਜੇ ਦੋ ਹਜ਼ਾਰ ਬਾਈ ਦੇ ਵਿੱਚ ਸੱਤ ਸੀਟਾਂ ਜਿੱਤੀਆਂ ਆ, congress ਮਜ਼ਬੂਤ ਹੋਈ ਆ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਤਾਂ ਰੈਡੀ ਸ਼ੋਰ ਆ, ਪੰਜਾਬ ਦੀ ਇਲੈਕਸ਼ਨ ਜਿਹੜੀ ਆ congress ਪਾਰਟੀ ਵੱਲੋਂ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਲੜੀ ਜਾਵੇਗੀ ਔਰ ਪਾਰਟੀ ਮਜ਼ਬੂਤ ਹੋਵੇਗੀ। ਪੰਜਾਬ 'ਚ ਸਰਕਾਰ ਜਿਹੜੀ ਆ ਉਹ congress ਦੀ ਬਣੇਗੀ।
ਆਮ ਆਦਮੀ ਪਾਰਟੀ ਪਿਛਲੀ ਵਾਰੀ ਬਾਨਵੇਂ ਸੀਟਾਂ ਲੈ ਕੇ ਗਈ ਸੀ।
ਤੇ ਐਤਕੀਂ congress ਬਣਵੇ ਲੈ ਜੂਗੀ, ਹੈ ਕਿ congress ਬੱਲੇ ਬੱਲੇ ਜਾਊਗੀ, ਵੱਧ ਲਿਜਾਊਗੀ। ਅਸੀਂ ਕਹਿੰਦੇ ਸੌ ਤੱਕ ਸੀਟ ਜਾਊਗੀ ਹੈਗੀ। ਲੋਕਾਂ ਦਾ ਮੋਹ ਭੰਗ ਹੋ ਚੁੱਕਾ। ਜਿਹੜੀ ਤੁਸੀਂ ਆਮ ਆਦਮੀ ਪਾਰਟੀ ਗੱਲ ਕਰਦੇ ਹੋ, ਕੋਈ ਸਮਾਂ ਸੀਗਾ, ਹੁਣ ਤੁਸੀਂ ਦੇਖ ਲਿਆ ਹੈ ਕੀ ਆ। ਪੰਜਾਬ 'ਚ ਨਸ਼ੇ ਦਾ ਦਰਿਆ ਵਗ ਰਿਹਾ। ਹਾਲਾਤ ਦੇਖ ਲਓ, ਭ੍ਰਿਸ਼ਟਾਚਾਰ ਦਾ ਬੋਲ ਬਾਲਾ ਜਿਹੜਾ ਨਾ ਉਹ ਦਿਨ ਪਰ ਦਿਨ ਵਧਿਆ। ਹਰ ਮਹਿਕਮੇ ਦੇ ਵਿੱਚ ਪੈਸੇ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ। ਇਹ ਨਹੀਂ ਕਿ ਸਟੇਜਾਂ ਤੇ ਆਪਾਂ ਭਾਸ਼ਣ ਬੋਲਦਾ ਭ੍ਰਿਸ਼ਟਾਚਾਰ ਖਤਮ ਹੋ ਗਿਆ, ਨਸ਼ਾ ਖਤਮ ਹੋ ਗਿਆ, ਹੈਂ। ਇਹ ਕੋਈ ਨਸ਼ਾ ਬਿਲਕੁਲ ਨਹੀਂ ਖਤਮ ਹੈ, ਕੋਈ ਅੱਜ ਤੱਕ ਮਗਰਮੱਛ ਵੱਡਾ ਫੜਿਆ ਹੀ ਨਹੀਂਗਾ। ਆਪਾਂ ਪੀਣ ਵਾਲੇ ਵਾਲਾ ਪੀਣਾ ਫੜ ਕੇ ਅੰਦਰ ਭੇਜ ਦਿੱਤੇ ਆ, ਪੁੜੀਆਂ ਤੋਂ ਫੜ ਕੇ ਅੰਦਰ ਭੇਜ ਦਿੱਤੇ ਆ। ਆਹ ਲੋਕਾਂ ਦੇ ਨੌਜਵਾਨ ਬੱਚੇ ਮਰਨ ਦੇ ਆ। ਕਦੀ ਅੰਮ੍ਰਿਤਸਰ ਦੇ ਵਿੱਚ, ਕਦੀ ਜਲੰਧਰ ਦੇ ਵਿੱਚ, ਕਦੀ ਫਰੀਦਕੋਟ ਵਿੱਚ ਗੋਲੀ ਮਾਰਤੀ, ਹੱਤਿਆ ਕਰ ਦਿੱਤੀ, ਸ਼ਰੇਆਮ ਗੁੰਡਾਗਰਦੀ ਵੱਧਦੀ ਹੈ। ਖੋਹ ਸਕੈਨਗਾ ਬੁਰੇ ਹਾਲ, ਦਿਨ ਦਿਹਾੜੇ ਗੋਲੀਆਂ ਮਾਰ ਕੇ ਬੰਦਾ ਮਾਰਦਾ। ਸਰਕਾਰ ਤਾਂ ਫੇਲ ਹਰ ਫੰਡ ਤੇ। ਜੇ ਤੁਸੀਂ ਪੰਜਾਬ ਦੀ ਸਰਕਾਰ ਦੀ ਗੱਲ ਕਰੋ, ਆਮ ਆਦਮੀ ਪਾਰਟੀ ਫੇਲ ਆ। ਇਸ ਕਰਕੇ ਲੋਕਾਂ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਲੋਕਾਂ ਨਾਲ ਧੱਕਾ ਹੋ ਰਿਹਾ, ਗਰੀਬ ਆਦਮੀ ਦੀ ਕੋਈ ਸੁਣਵਾਈ ਨਹੀਂ ਹੈਗੀ। ਤੇ ਜਿਹੜੀ ਗਰੀਬ ਆਦਮੀ ਦੀ ਸੁਣਵਾਈ ਜਿਹੜੀ ਹੈਗੀ ਆ, ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਸਰਕਾਰ congress ਦੀ ਆਵੇਗੀ ਤਾਂ ਹਰ ਮੁਸ਼ਕਲ ਦਾ ਹੱਲ ਹੋਊਗਾ, ਨੌਜਵਾਨ ਸਾਥੀਆਂ ਨੂੰ ਰੁਜ਼ਗਾਰ ਮਿਲੇਗਾ, ਨਸ਼ਾ ਖਤਮ ਹੋਏਗਾ, ਗੁੰਡਾਗਰਦੀ ਨੱਥ ਪਏਗੀ। ਮੈਂ ਤੇ ਇਹੀ ਬੇਨਤੀ ਲੋਕਾਂ ਨੂੰ ਕਰਾਂਗਾ ਕਿ ਆਉਣ ਵਾਲੇ ਸਮੇਂ 'ਚ ਦੁਬਾਰਾ ਜੇ ਸਰਕਾਰ ਸਤਾਈ ਦੇ ਵਿੱਚ congress ਪਾਰਟੀ ਬਣਾਓ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਰਹਿਨੁਮਾਈ ਵਿੱਚ।